ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਆ ਸਵਾਈ ਮੱਝ ਤੇ ਇੱਕ ਸੂਈ ਸਵਾਈ ਗਾਂ ਲੈ ਕੇ ਆਏ ਆ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਟੀਨਾ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਪੁਆਇੰਟ ਅਠਵੰਜਾ ਇਕਤਾਲੀ ਅੱਠ ਪੰਜਾਹ।
ਠੀਕ ਆ ਬਾਈ, ਮੱਝ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਤੀਜਾ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹਫ਼ਤਾ ਹੋ ਗਿਆ ਜੀ।
ਬੱਚਾ ਕੀ ਹੈ ਜੀ?
ਕੱਟਾ ਜੀ।
ਜੇਰ ਦੀ ਡਨ ਹੈ ਜੀ?
ਜੇਰ ਦੀ ਡਾਨਾ, ਪਰ ਇਹ ਬੱਚਾ ਨਹੀਂ ਲੈਂਦੀ।
ਬੱਚਾ ਨਹੀਂ ਲੈਂਦੀ। ਮਿਲਦੀ ਕਿਵੇਂ ਫਿਰ?
ਹਾਂ, ਟੀਕੇ ਟੀਕੇ ਤੇ ਮਿਲਦੀ ਆ ਦੋਨੇ ਟਾਈਮ, ਜਾਣੀ ਦੁੱਧ ਹੈਗਾ ਨੌ ਕਿਲੋ, ਆਪਾਂ ਅੱਠ ਦੇਵਾਂਗੇ।
ਲੱਤ ਛੱਡ ਤਾਂ ਨਹੀਂ ਕਰਦੀ?
ਨਾ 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 ਨਾ, ਟੀਕਾ ਲਾ ਕੇ ਹਿਲਦੀ ਨਹੀਂ।
ਵੈਸੇ ਟੀਕਾ ਲਵਾਉਂਦੇ,
ਹਾਂ, ਟੀਕਾ ਲਵਾਉਂਦੀ। ਬੱਚਾ ਜਾਣੀ ਇੱਕ ਦਿਨ ਲਿਆ, ਮੁੜ ਕੇ ਲਿਆ ਨਹੀਂ ਇਹਨੇ।
ਬਾਅਦ ਚ ਬਾਲਟੀ ਰੱਖ ਕੇ ਚਲੋ ਭਲਾ।
ਹਾਂਜੀ, ਝੋਨੇ ਬਾਲਟੀ ਰੱਖ।
ਥਣਾਂ ਦੀ ਡਨ ਹੈ ਜੀ?
ਥਣਾਂ ਦੀ ਡਾਨਾ, ਥਣ ਵੱਧ ਘੱਟ ਹੋਵੇ ਉਹ ਆਪਣੀ ਗਾਰੰਟੀ ਆ ਫੁੱਲ।
ਠੀਕ ਹੈ ਜੀ, ਅੱਠ ਕਿਲੋ ਆਪਣੇ ਘਰੇ ਜੋਕ ਕੇ ਲੈ ਜਾ।
ਆਪਣੇ ਜੋਕ ਕੇ ਲੈ ਜੇ। ਹਾਂਜੀ,
ਠੀਕ ਆ, ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂਈ ਹੈ ਜੀ, ਹਫਤਾ ਹੋ ਗਿਆ ਸੂਈ ਨੂੰ। ਬੱਚਾ ਮਗਰ ਕੱਟੀ ਹੈ ਜੀ?
ਕੱਟਾ ਜੀ।
ਕੱਟਾ ਜੀ, ਬੱਚਾ ਮਗਰ ਕੱਟਾ ਜੀ। ਜੇਰ ਦੀ ਡੰਨ ਆ ਜੀ। ਦੁੱਧ ਨੌ ਕਿਲੋ ਹੀ ਆ, ਅੱਠ ਬਾਈ ਕਹਿੰਦਾ ਮੰਨ ਕੇ ਆ ਜਾਓ ਜੀ। ਇੱਕ ਪਹਿਲਾਂ ਹੀ ਦੱਸ ਦਿੰਨੇ ਆ ਕਿ ਮੱਝ ਨੇ ਬੱਚਾ ਨਹੀਂ ਲਿਆ। ਟੀਕੇ ਤੇ ਮਿਲਦੀ ਆ, ਪਰ ਚਵਾਉਂਦੀ ਕਰਮ ਵਾਲੀ ਬਾਲਟੀ ਰੱਖ ਕੇ ਆ। ਟੀਕਾ ਲਾ ਲਓ ਜੀ, ਪਸਮੇ ਆਉਂਦੀ ਆ, ਉਦੋਂ ਬਾਅਦ ਜਿਵੇਂ ਮਰਜ਼ੀ ਕੋਈ ਬੈਠਾ ਰਵੇ।
ਦਾਣਾ ਪਾ ਕੇ ਟੀਕਾ ਲਾ ਕੇ ਚੋਲੋ ਫਿਰ ਨਹੀਂ।
ਠੀਕ ਆ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਈ ਦੇ ਘਰੇ ਅੱਠ ਕਿਲੋ ਜੋਕ ਕੇ ਲੈ ਜਿਓ, ਨਾਲੇ ਤਾਂ ਤੁਹਾਨੂੰ ਆਪ ਦੀ ਤਸੱਲੀ ਹੋ ਜੂ, ਨਾਲੇ ਬਾਈ ਦੀ ਤਸੱਲੀ ਹੋ ਜੂਗੀ ਜੀ। ਬਾਈ ਦੇ ਘਰੇ ਆਪਦੀ ਚਵਾਈ ਕਰਕੇ ਲੈ ਜਾਓ ਜੀ। ਕਿੰਨਾ ਕੁ ਬਾਜੂ ਵੀਰੇ ਦੁੱਧ?
ਦੁੱਧ ਤਾਂ ਵੀਰੇ ਲੇਵੇ ਦੇ ਹਿਸਾਬ ਨਾਲ ਤਾਂ ਬਾਰਾਂ ਕਿਲੋ ਚਵਾ ਦੂ, ਜਿੰਨਾ ਤੋਂ ਲਈ ਉਹ ਤਾਂ ਕਹਿੰਦੇ ਬਾਰਾਂ ਕਿਲੋ ਦਿੱਤਾ, ਆਪਾਂ ਦਸ ਮੰਨ ਕੇ ਦੇ ਦਾਂਗੇ। ਹੋਰ
ਠੀਕ ਆ ਜੀ। ਤੇ ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ ਇਹਦੀ?
ਲੈਣ ਦੇਣ ਨੂੰ ਮੁੱਲ ਤਾਂ ਵੀਰੇ ਜਿਹੇ ਜੀ ਮੈਂ ਤਾਂ ਭਲਾ ਸੱਤਰ ਕਰਾ ਲਾ, ਪੈਂਹਠ ਕਰਾ ਲਾ, ਆਪਾਂ ਦੋ ਘੱਟ ਸੱਠ ਹੀ ਦੇ ਦਾਂਗੇ।
ਹੂੰ
ਹਾਂਜੀ, ਅਠਵੰਜਾ ਹਜ਼ਾਰ ਦੀ।
ਅਠਵੰਜਾ ਹਜ਼ਾਰ ਦੀ। ਠੀਕ ਹੈ, ਜਮਾ ਜਾਇਜ਼ ਡਿਮਾਂਡ ਆ ਜੀ, ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਵਿੱਚੋਂ ਮਾੜਾ ਮੋਟਾ ਆਏ ਗਏ ਵੀਰ ਦਾ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਚੱਲਦਾ ਰਹਿਣਾ ਜੀ। ਅੱਗੇ ਵੀਰੇ ਦੋ ਨੰਬਰ, ਸੂਆ ਕਿੰਨਵਾਂ ਜੀ?
ਦੂਜਾ ਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਤਿੰਨ ਦਿਨ ਹੋ ਗਏ ਜੀ।
ਬੱਚਾ ਕੀ ਹੈ ਜੀ?
ਵੱਛਾ ਜੀ ਇਹਦੇ ਮਗਰ।
ਠੀਕ ਹੈ ਜੀ, ਇਹ ਡਨ ਹੈ ਜੀ।
ਜੇ ਡਾਨਾ ਦੋਨਾਂ ਦੀ ਵੀਡੀਓ ਆਪਣੇ ਕੋਲੇ, ਮੈਂਹ ਦੀ ਸੂਈ ਦੀ ਵੀਡੀਓ ਹੈਗੀ ਆ ਤੇ ਗਾਂ ਦੀ ਵੀ ਹੈਗੀ ਆ ਤੇ ਜੇਰ ਦੀ ਵੀ ਵੀਡੀਓ ਹੈਗੀ ਆ।
ਠੀਕ ਠੀਕ ਆ ਬਾਈ।
ਹਾਂਜੀ,
ਤੇ ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਇਸ ਟਾਈਮ ਸੱਤ ਕਿਲੋ ਆ ਜੀ ਇਹਦੇ ਥੱਲੇ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ, ਦੇ ਦਾਂ।
ਥਣਾਂ ਦੀ ਡਨ ਹੈ ਜੀ?
ਹਾਂਜੀ, ਆਪਣੇ ਘਰ ਦੀ ਗਾਰੰਟੀ ਆ, ਕਿਸੇ ਦੇ ਘਰ ਦੀ ਕੋਈ ਗਾਰੰਟੀ ਨਹੀਂ।
ਠੀਕ ਹੈ ਜੀ,
ਮੇਰੇ ਘਰੇ ਚਾਰ ਟਾਈਮ, ਤਿੰਨ ਟਾਈਮ, ਜਿੰਨਾ ਟਾਈਮ ਮਰਜ਼ੀ ਚੋ।
ਠੀਕ ਹੈ ਜੀ। ਸੂਆ ਦੂਜਾ ਸੂਈ ਹੈ ਜੀ, ਤਿੰਨ ਦਿਨ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ,
ਬੱਚਾ ਮਗਰ ਵੱਛਾ ਜੀ। ਦੋਨੇ ਪਸ਼ੂਆਂ ਦੀ ਸੂਈ ਦੀ ਵੀਡੀਓ, ਜੇਰ ਦੀ ਵੀਡੀਓ ਬਾਈ ਕੋਲੋਂ ਲੈ ਲਿਓ। ਜਿਹੜਾ ਨੈਟ ਬੋਲਾ ਤਿਆਰ ਆ ਜੀ ਉਹ ਸੱਤ ਕਿਲੋ ਆ। ਥਣਾਂ ਦੀ ਡਨ ਆ। ਬਾਈ ਕਹਿੰਦਾ ਮੇਰੇ ਘਰੇ ਚਾਹੇ ਦੋ ਟਾਈਮ ਚਾਰ ਟਾਈਮ ਚੋ ਸਕਦੇ ਆ।
ਅੱਜ ਖਾਲੀ ਕੀਤੀ ਆ ਅੱਜ ਇਹ, ਅੱਜ ਪਹਿਲੇ ਦਿਨ ਖਾਲੀ ਕੀਤੀ ਆ, ਪਹਿਲਾਂ ਦੋ ਦਿਨ ਖਾਲੀ ਨਹੀਂ ਕਰੀ, ਅੱਜ ਸਾਰੀ ਖਾਲੀ ਕਰੀ ਦੀ।
ਠੀਕ ਹੈ ਜੀ, ਠੀਕ ਆ ਵੀਰੇ।
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ, ਰੰਗ ਪ੍ਰਿੰਟ ਪੂਰਾ ਚੰਗਾ, ਸੱਤ ਕਿਲੋ ਬੋਲਾ ਜੋ ਜੋਕ ਕੇ ਲੈ ਜਾਓ ਜੀ, ਜਿੱਧਰ ਦੀ ਕੋਈ ਮਰਜ਼ੀ ਬਹਿ ਜੇ।
ਠੰਡੀ ਸੀਲ ਪੂਰੀ ਆ, ਜਿੱਧਰ ਦੀ ਮਰਜ਼ੀ ਬਹਿ ਜਾਓ।
ਥਣਾਂ ਦੇ ਸਾਈਜ਼ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਤੇ ਡਿਮਾਂਡ ਵੀਰੇ ਇਹਦੀ ਜਾਇਜ਼ ਜੀ ਜਮਾ।
ਲਓ ਜੀ, ਕੋਈ ਚੱਕਰ ਹੀ ਨਹੀਂ, ਲੈ ਜਿੱਧਰ ਦੀ ਮਰਜ਼ੀ ਬਹਿ ਜਾਓ, ਕੋਈ ਹਲਤ ਫਿਲਤ ਨਹੀਂ ਕਰਦੀ, ਲੈ ਮਾਰਦੀ ਨਹੀਂ ਕੋਈ, ਸੀਲ ਠੰਡੀ ਪੂਰੀ ਹੈ।
ਠੀਕ ਹੈ ਜੀ, ਠੀਕ ਹੈ। ਡਿਮਾਂਡ ਵੀਰੇ ਇਹਦੀ
ਇਹਦੀ ਡਿਮਾਂਡ ਲੈਣ ਦੇਣਾ ਛੱਬੀ ਹਜ਼ਾਰ ਦੀ ਦੇਣੀ।
ਹੋ ਜੂ ਮਾਨਤਾਨ।
ਹਾਂਜੀ, ਮਾੜਾ ਮੋਟਾ ਬਾਹਲਾ ਨਹੀਂ।
ਠੀਕ ਹੈ ਜੀ, ਲੈਣ ਦੇਣ ਡਿਮਾਂਡ ਛੱਬੀ ਹਜ਼ਾਰ ਰੁਪਈਆ ਵਿੱਚੋਂ ਲੈਸ ਹੋ ਜਾਊਗਾ ਜੀ।
ਹਾਂਜੀ।
ਕੋਈ ਵੀ ਨਾ ਕਿਸੇ ਨੂੰ ਪਸੰਦ ਆਉਂਦਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।